ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਉਹਨਾਂ ਕਾਨੂੰਨੀ ਸ਼ਬਦਾਂ ਦੇ ਬਾਰੇ 'ਚ ਜਿਨ੍ਹਾਂ ਨੂੰ ਅਸੀਂ ਕਈ ਵਾਰੀ ਖਬਰਾਂ ਦੇ ਵਿੱਚ ਸੁਣਦੇ ਹਾਂ ਜਾਂ ਫਿਰ ਪੜ੍ਹਦੇ ਹਾਂ, ਜਿਵੇਂ ਕਿ ਨਵਾਂ ਬਿੱਲ ਪੇਸ਼ ਕੀਤਾ ਗਿਆ, ਨਵਾਂ ਐਕਟ ਲਾਗੂ ਹੋ ਗਿਆ, ਨਵਾਂ ਕਾਨੂੰਨ ਲਾਗੂ ਹੋ ਗਿਆ, ਰਾਸ਼ਟਰਪਤੀ ਨੇ ਆਰਡੀਨੈਂਸ ਜਾਰੀ ਕਰ ਦਿੱਤਾ ਹੈ, ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਕਈ ਤਰ੍ਹਾਂ ਦੇ ਸ਼ਬਦ ਨੇ ਜਿਵੇਂ ਬਿੱਲ, ਐਕਟ, ਕੋਡ, ਆਰਡੀਨੈਂਸ, ਕਾਨੂੰਨ, ਰੂਲਜ਼, ਆਦੇਸ਼, ਨੋਟੀਫਿਕੇਸ਼ਨ, Customary Law, ਇਸ ਤਰ੍ਹਾਂ ਦੇ ਕਈ ਸ਼ਬਦ ਨੇ ਜਿਹੜੇ ਕਈ ਵਾਰੀ ਸਾਨੂੰ ਕਨਫਿਊਜ਼ ਕਰ ਦਿੰਦੇ ਨੇ। ਤੇ ਸਾਡੇ ਅੱਗੇ ਇੱਕ ਸਵਾਲ ਇਹ ਵੀ ਹੈ ਕਿ ਜਿਹੜੇ ਇਹ ਸਾਰੇ ਸ਼ਬਦ ਨੇ, ਕੀ ਇਹ ਅਲੱਗ-ਅਲੱਗ ਮੀਨਿੰਗ ਰੱਖਦੇ ਨੇ, ਮਤਲਬ ਰੱਖਦੇ ਨੇ, ਅਰਥ ਰੱਖਦੇ ਨੇ? ਕੀ ਬਿੱਲ ਤੇ ਐਕਟ ਇੱਕੋ ਚੀਜ਼ ਹੈ? ਕੀ ਆਰਡੀਨੈਂਸ ਕਾਨੂੰਨ ਤੋਂ ਵੱਖਰਾ ਹੈ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਸਾਰੇ ਜਿਹੜੇ ਗੁੰਝਲਦਾਰ ਸ਼ਬਦ ਨੇ, ਉਹਨਾਂ ਨੂੰ ਅਸੀਂ ਆਸਾਨ, ਸੌਖੀ, ਸਰਲ ਪੰਜਾਬੀ ਭਾਸ਼ਾ ਦੇ ਵਿੱਚ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਸ਼ਬਦਾਂ ਨੂੰ ਸਮਝਣਾ ਵੀ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਭਾਰਤ ਦੀ ਕਾਨੂੰਨੀ ਪ੍ਰਣਾਲੀ ਦੀ ਰੀੜ੍ਹ ਦੀ ਹੱਡੀ ਨੇ। ਦੋਸਤੋ, ਜਿਹੜਾ ਬਿੱਲ ਹੈ, ਅਸਲ ਦੇ ਵਿੱਚ ਇਹ ਇੱਕ ਨਵੇਂ ਕਾਨੂੰਨ ਦਾ ਖਰੜਾ ਹੁੰਦਾ ਹੈ। ਜਿਵੇਂ ਕੋਈ ਘਰ ਬਣਾਉਣ ਤੋਂ ਪਹਿਲਾਂ ਨਕਸ਼ਾ ਬਣਵਾਉਂਦਾ ਹੈ, ਮੈਪ ਤਿਆਰ ਕਰਵਾਉਂਦਾ ਹੈ, ਉਸੇ ਤਰ੍ਹਾਂ ਕਾਨੂੰਨ ਬਣਨ ਤੋਂ ਪਹਿਲਾਂ ਇੱਕ ਬਿੱਲ ਬਣਦਾ ਹੈ, ਬਿੱਲ ਤਿਆਰ ਕੀਤਾ ਜਾਂਦਾ ਹੈ। ਫਿਰ ਜਿਹੜਾ ਇਹ ਬਿੱਲ ਹੁੰਦਾ ਹੈ, ਉਹ ਸੰਸਦ ਦੇ ਵਿੱਚ, ਪਾਰਲੀਮੈਂਟ ਦੇ ਵਿੱਚ, ਜਾਂ ਫਿਰ ਜੇ ਅਸੀਂ ਰਾਜ ਦੀ, ਸਟੇਟ ਦੀ ਗੱਲ ਕਰੀਏ ਤਾਂ ਰਾਜ ਦੀ ਵਿਧਾਨ ਸਭਾ ਦੇ ਵਿੱਚ ਪੇਸ਼ ਹੁੰਦਾ ਹੈਗਾ। ਫਿਰ ਜਿਹੜੇ ਦੋਵੇਂ ਸਦਨ ਹੁੰਦੇ ਨੇ, ਜਿਵੇਂ ਸੰਸਦ ਦੇ ਵਿੱਚ ਲੋਕ ਸਭਾ, ਰਾਜ ਸਭਾ, ਉਹਨਾਂ ਦੇ ਵਿੱਚੋਂ ਪਾਸ ਹੋਣ ਤੋਂ ਬਾਅਦ ਫਿਰ ਰਾਸ਼ਟਰਪਤੀ ਕੋਲੇ ਜਾਂਦਾ ਹੈ। ਜੇ ਅਸੀਂ ਸਟੇਟ ਦੀ ਗੱਲ ਕਰੀਏ ਤਾਂ ਰਾਜਪਾਲ ਕੋਲੇ ਜਾਂਦਾ ਹੈਗਾ। ਫਿਰ ਰਾਸ਼ਟਰਪਤੀ ਦੀ ਜੇ ਮਨਜ਼ੂਰੀ ਮਿਲ ਜਾਂਦੀ ਹੈ ਤਾਂ ਉਸ ਤੋਂ ਬਾਅਦ ਫਿਰ ਉਹ ਕਾਨੂੰਨ ਬਣ ਜਾਂਦਾ ਹੈ। ਜਿਹੜਾ ਬਿੱਲ ਹੁੰਦਾ ਹੈ, ਉਹ ਐਕਟ ਬਣ ਜਾਂਦਾ ਹੈ। ਰਾਸ਼ਟਰਪਤੀ ਦੀ ਸਹਿਮਤੀ ਮਿਲਣ ਤੋਂ ਬਾਅਦ ਫਿਰ ਉਹ ਐਕਟ ਬਣ ਜਾਂਦਾ ਹੈ। ਤੇ ਇੱਥੇ ਯਾਦ ਰੱਖਣ ਯੋਗ ਇਹ ਹੈ ਕਿ ਜਿਹੜਾ ਹਰ ਇੱਕ ਐਕਟ ਹੈ, ਉਹ ਕਦੇ ਨਾ ਕਦੇ ਬਿੱਲ ਜ਼ਰੂਰ ਸੀਗਾ, ਪਰ ਜਿਹੜਾ ਬਿੱਲ ਹੈ ਉਹ ਹਰ ਟਾਈਮ ਤੇ ਹਰ ਵਾਰੀ ਐਕਟ ਨਹੀਂ ਬਣ ਸਕਦਾ। ਕਈ ਵਾਰੀ ਬਿੱਲ ਬਿੱਲ ਹੀ ਰਹਿ ਜਾਂਦਾ ਹੈ ਤੇ ਜਦੋਂ ਬਿੱਲ ਪਾਸ ਹੋ ਜਾਂਦਾ ਹੈ, ਰਾਸ਼ਟਰਪਤੀ ਤੋਂ ਸਹਿਮਤੀ ਮਿਲ ਜਾਂਦੀ ਹੈ, ਕੰਸੈਂਟ ਮਿਲ ਜਾਂਦੀ ਹੈ, ਫਿਰ ਉਹ ਐਕਟ ਬਣ ਜਾਂਦਾ ਹੈ। ਜਿਵੇਂ ਅਸੀਂ ਉਦਾਹਰਨ ਲੈ ਲਈਏ ਕਿ ਜਿਵੇਂ GST ਇੱਕ ਬਿੱਲ ਸੀਗਾ, ਫਿਰ ਜਦੋਂ ਉਹ ਪਾਸ ਹੋ ਗਿਆ, ਫਿਰ ਉਹ ਇੱਕ ਐਕਟ ਬਣ ਗਿਆ। ਇਸੇ ਤਰ੍ਹਾਂ ਹੋਰ ਜਿਹੜੇ ਕਾਨੂੰਨ ਨੇ, ਉਹ ਪਾਸ ਹੋਣ ਤੋਂ ਬਾਅਦ ਐਕਟ ਬਣ ਜਾਂਦੇ ਨੇ। ਐਕਟ ਇੱਕ ਉਹ ਕਾਨੂੰਨ ਹੈ ਜਿਹੜਾ ਸੰਸਦ ਜਾਂ ਵਿਧਾਨ ਸਭਾ ਦੇ ਵਿੱਚ ਪੇਸ਼ ਹੋਣ ਤੋਂ ਬਾਅਦ ਪਾਸ ਹੋ ਜਾਂਦਾ ਹੈ। ਦੋਨੋਂ ਸਦਨਾਂ ਦੇ ਵਿੱਚ ਵਿਚਾਰ ਚਰਚਾ ਹੁੰਦੀ ਹੈ ਬਿੱਲ ਦੇ ਉੱਪਰ। ਫਿਰ ਜੇ ਦੋਨੋਂ ਸਦਨ ਉਸ ਨੂੰ ਪਾਸ ਕਰ ਦਿੰਦੇ ਨੇ, ਫਿਰ ਉਸ ਨੂੰ ਰਾਸ਼ਟਰਪਤੀ ਕੋਲੇ ਜਾਂ ਫਿਰ ਰਾਜਪਾਲ ਕੋਲੇ ਸਹਿਮਤੀ ਦੇ ਲਈ ਭੇਜਿਆ ਜਾਂਦਾ ਹੈ। ਜੇ ਸਹਿਮਤੀ ਮਿਲ ਜੇ ਤਾਂ ਕਾਨੂੰਨ ਬਣ ਜਾਂਦਾ ਹੈ, ਐਕਟ ਬਣ ਜਾਂਦਾ ਹੈ, ਦੇਸ਼ ਦੇ ਵਿੱਚ, ਰਾਜ ਦੇ ਵਿੱਚ ਲਾਗੂ ਹੋ ਜਾਂਦਾ ਹੈ। ਤੇ ਮੈਨੂੰ ਉਮੀਦ ਹੈ ਕਿ ਬਿੱਲ ਦੇ ਵਿੱਚ ਤੇ ਕਾਨੂੰਨ ਦੇ ਵਿੱਚ, ਐਕਟ ਦੇ ਵਿੱਚ ਡਿਫਰੈਂਸ ਹੈ ਜਿਹੜਾ, ਉਹ ਤੁਹਾਨੂੰ ਕਲੀਅਰ ਹੋ ਗਿਆ। ਬਿੱਲ ਦਾ ਮਤਲਬ ਸਮਝੋ ਕਿ ਖਰੜਾ ਤੇ ਐਕਟ ਦਾ ਮਤਲਬ ਸਮਝੋ ਤੁਸੀਂ ਪੂਰਾ ਹੋਇਆ ਕਾਨੂੰਨ।
ਠੀਕ ਹੈ ਜੀ। ਤੇ ਇੱਕ ਸ਼ਬਦ ਅਸੀਂ ਜਿਹੜਾ ਦੇਖਿਆ, ਪੜ੍ਹਿਆ, ਸੁਣਿਆ, ਉਹ ਹੈਗਾ Code. Code ਇੱਕ ਖਾਸ ਵਿਸ਼ੇ ਤੇ, ਖਾਸ ਟੌਪਿਕ ਤੇ, ਸਬਜੈਕਟ ਤੇ ਕਾਨੂੰਨਾਂ ਦਾ ਪੂਰਾ ਯੋਜਨਾਬੱਧ ਅਤੇ ਇਕੱਠਾ ਸੰਗ੍ਰਹਿ ਹੁੰਦਾ ਹੈਗਾ। ਜਿਵੇਂ ਕਿ Criminal Procedure Code, Code of Criminal Procedure, Civil Procedure Code, ਇਸ ਤਰ੍ਹਾਂ ਦੇ Code ਅਸੀਂ ਪੜ੍ਹੇ ਨੇਗੇ। ਠੀਕ ਹੈ ਜੀ। ਇਹ ਉਸ ਵਿਸ਼ੇ ਦੇ ਨਾਲ ਜੁੜੇ ਹੋਏ ਸਾਰੇ ਕਾਨੂੰਨੀ ਨਿਯਮ ਇੱਕ ਹੀ ਥਾਂ ਤੇ ਇਕੱਠੇ ਕਰ ਦਿੰਦਾ ਹੈ, ਜਿਹੜਾ ਇਹ Code ਹੁੰਦਾ ਹੈ। ਤੇ ਕਾਨੂੰਨ ਜਿਹੜਾ ਸ਼ਬਦ ਹੈਗਾ, ਇਸ ਨੂੰ ਤਾਂ ਲਗਭਗ ਸਾਰੇ ਯਾਰ ਦੋਸਤ ਮਿੱਤਰ ਚੰਗੀ ਤਰ੍ਹਾਂ ਜਾਣਦੇ ਨੇ। ਦੋਸਤੋ, ਕਾਨੂੰਨ ਸ਼ਬਦ ਆਮ ਤੌਰ ਤੇ ਪਾਲਣਾ ਕੀਤੇ ਜਾਣ ਵਾਲੇ ਨਿਯਮਾਂ ਜਾਂ ਨਿਯਮਾਂ ਦੇ ਸਮੂਹ ਨੂੰ ਦਰਸਾਉਂਦਾ ਹੈਗਾ। ਕਾਨੂੰਨ ਇੱਕ ਵਿਆਪਕ ਸ਼ਬਦ ਹੈਗਾ। ਇਸ ਦੇ ਅੰਦਰ ਜਿਹੜੇ ਅਸੀਂ ਸ਼ਬਦ ਪਹਿਲਾਂ ਗੱਲ ਕੀਤੀ ਹੈ ਕਿ ਐਕਟ, ਆਰਡੀਨੈਂਸ, ਨਿਯਮ, ਨੋਟੀਫਿਕੇਸ਼ਨ, ਆਦੇਸ਼, ਇਹ ਸਾਰੇ ਆ ਜਾਂਦੇ ਨੇ ਕਾਨੂੰਨ ਦੇ ਅੰਦਰ। ਕਾਨੂੰਨ ਇੱਕ ਵੱਡਾ ਸ਼ਬਦ ਹੈਗਾ, ਵਿਆਪਕ ਸ਼ਬਦ ਹੈਗਾ। ਜਿਹੜਾ ਕਾਨੂੰਨ ਦਾ ਕੰਮ ਹੈ, ਉਹ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਲੋਕਾਂ ਦੇ ਜਿਹੜੇ ਅਧਿਕਾਰ ਨੇ, ਰਾਈਟਸ ਨੇ ਜਾਂ ਡਿਊਟੀਜ਼ ਨੇ, ਫਰਜ਼ ਨੇ, ਜ਼ਿੰਮੇਵਾਰੀਆਂ ਨੇ, ਉਹਨਾਂ ਨੂੰ ਤੈਅ ਕਰਨਾ ਤੇ ਹੋਰ ਵੀ ਕਈ ਕੰਮ ਨੇ, ਡਿਟੇਲ ਦੇ ਵਿੱਚ ਅਸੀਂ ਨਹੀਂ ਜਾ ਸਕਦੇ। ਤੇ ਇੱਕ ਅਸੀਂ ਸ਼ਬਦ ਦੇਖਿਆ ਆਰਡੀਨੈਂਸ। ਆਰਡੀਨੈਂਸ ਹੈ ਜਿਹੜਾ, ਇਹ ਇੱਕ ਟੈਂਪਰੇਰੀ ਕਾਨੂੰਨ ਹੁੰਦਾ ਹੈ, ਇਹ ਸਮਝ ਲਓ, ਜਿਹੜਾ ਕਿ ਤੁਰੰਤ ਜਿਹੜਾ ਸਥਿਤੀ ਦੇ ਵਿੱਚ ਬਣਾਇਆ ਜਾਂਦਾ ਹੈ, ਜਦੋਂ ਐਮਰਜੈਂਸੀ ਹੁੰਦੀ ਹੈ, ਜ਼ਰੂਰਤ ਹੁੰਦੀ ਹੈ, ਜਦੋਂ ਜਿਹੜੀ ਸੰਸਦ ਹੈ, ਪਾਰਲੀਮੈਂਟ ਹੈ, ਉਹ ਸੈਸ਼ਨ ਦੇ ਵਿੱਚ ਨਹੀਂ ਹੁੰਦੀ, ਕਿਸੇ ਕਾਨੂੰਨ ਦੀ ਤੁਰੰਤ ਜ਼ਰੂਰਤ ਪੈ ਜਾਵੇ, ਲੋੜ ਪੈ ਜਾਵੇ, ਤਾਂ ਫਿਰ ਜਿਹੜਾ ਰਾਸ਼ਟਰਪਤੀ ਹੁੰਦਾ ਹੈ ਜਾਂ ਫਿਰ ਰਾਜ ਦੇ ਵਿੱਚ ਰਾਜਪਾਲ ਹੁੰਦਾ ਹੈ, ਉਹ ਭਾਰਤ ਦੇ ਸੰਵਿਧਾਨ ਦੇ ਆਰਟੀਕਲ 123 ਤੇ ਰਾਜਪਾਲ ਦੇ ਕੇਸ ਦੇ ਵਿੱਚ 213 ਦੇ ਤਹਿਤ ਆਰਡੀਨੈਂਸ ਜਾਰੀ ਕਰ ਸਕਦਾ ਹੈਗਾ। ਇਹ 6 ਮਹੀਨੇ ਦੇ ਲਈ ਵੈਲਿਡ ਹੁੰਦਾ ਹੈ, ਜਿਹੜੀ ਇਹਦੀ ਟਾਈਮ ਲਿਮਿਟ ਹੁੰਦੀ ਹੈਗੀ, ਵੈਧ ਹੁੰਦਾ ਹੈ। ਇਹ ਅਸਥਾਈ ਕਾਨੂੰਨ ਦੀ ਤਰ੍ਹਾਂ ਕੰਮ ਕਰਦਾ ਹੈ, ਟੈਂਪਰੇਰੀ ਜਿਹਨੂੰ ਅਸੀਂ ਕਹਿ ਸਕਦੇ ਹਾਂਗੇ। ਆਰਡੀਨੈਂਸ ਦੀ ਜਿਹੜੀ ਕਾਨੂੰਨੀ ਤਾਕਤ ਹੈ, ਉਹ ਐਕਟ ਦੇ ਬਰਾਬਰ ਹੁੰਦੀ ਹੈ। ਕਹਿਣ ਤੋਂ ਭਾਵ ਇਹ ਵੀ ਇੱਕ ਕਾਨੂੰਨ ਹੀ ਹੁੰਦਾ ਹੈ, ਪਰ ਇਹ ਸਿਰਫ ਟੈਂਪਰੇਰੀ ਹੁੰਦਾ ਹੈ, ਅਸਥਾਈ ਹੁੰਦਾ ਹੈ। ਬਾਅਦ ਵਿੱਚ ਇਸ ਨੂੰ ਬਿੱਲ ਦੇ ਰੂਪ ਦੇ ਵਿੱਚ ਸੰਸਦ ਦੇ ਵਿੱਚ ਪੇਸ਼ ਕਰਨਾ ਲਾਜ਼ਮੀ ਹੁੰਦਾ ਹੈ, ਜ਼ਰੂਰੀ ਹੁੰਦਾ ਹੈ। ਇੱਕ ਹੋਰ ਸ਼ਬਦ ਜਿਹਨੂੰ ਅਸੀਂ ਕਹਿੰਦੇ ਹਾਂ ਨਿਯਮ, Rules. ਐਕਟ ਬਣਨ ਤੋਂ ਬਾਅਦ ਉਸ ਐਕਟ ਨੂੰ ਲਾਗੂ ਕਰਨ ਦੇ ਲਈ ਵੇਰਵਾਦਾਰ ਪ੍ਰਕਿਰਿਆ ਦੀ ਲੋੜ ਹੁੰਦੀ ਹੈ। ਐਕਟ ਬਣਨ ਤੋਂ ਬਾਅਦ ਉਸ ਨੂੰ ਲਾਗੂ ਕਰਨ ਦਾ ਤਰੀਕਾ ਨਿਯਮ ਦੱਸਦੇ ਨੇ, Rules ਦੱਸਦੇ ਨੇ। ਇਹ ਪ੍ਰਕਿਰਿਆ ਨਿਯਮ ਤੈਅ ਕਰਦੇ ਨੇ। ਬਿਨਾਂ ਨਿਯਮਾਂ ਦੇ ਐਕਟ ਕਾਗਜ਼ ਤੇ ਹੀ ਰਹਿ ਜਾਂਦਾ ਹੈ। ਉਦਾਹਰਨ ਲੈ ਲਓ, ਮੋਟਰ ਵਾਹਨ ਐਕਟ ਹੈ ਜਿਹੜਾ, ਉਹ ਕਹਿੰਦਾ ਹੈ ਕਿ ਲਾਇਸੈਂਸ ਹੈ ਜਿਹੜਾ, ਡਰਾਈਵਿੰਗ ਲਾਇਸੈਂਸ ਹੈ, ਉਹ ਲਾਜ਼ਮੀ ਹੈ, ਪਰ ਉਸ ਨੂੰ ਬਣਾਉਣ ਦੀ ਜਿਹੜੀ ਪ੍ਰਕਿਰਿਆ ਹੈ, ਉਹ ਨਿਯਮ ਦੇ ਵਿੱਚ ਹੁੰਦੀ ਹੈ।
ਤੇ ਇੱਕ ਹੋਰ ਸ਼ਬਦ ਜਿਹੜਾ ਅਸੀਂ ਪੜ੍ਹਿਆ ਸੁਣਿਆ, ਆਦੇਸ਼, ਜਿਹਨੂੰ ਅਸੀਂ ਆਰਡਰ ਵੀ ਕਹਿ ਸਕਦੇ ਹਾਂ। ਵੈਸੇ ਆਰਡਰ ਨੇ ਜਿਹੜੇ ਆਦੇਸ਼ ਨੇ, ਉਹ ਕਈ ਤਰ੍ਹਾਂ ਦੇ ਹੋ ਸਕਦੇ ਨੇ, ਜਿਵੇਂ ਵਿਧਾਨਕ ਆਦੇਸ਼ ਐਕਟ ਦੇ ਤਹਿਤ ਅਧਿਕਾਰੀਆਂ ਦੁਆਰਾ ਜਿਹੜਾ ਜਾਰੀ ਕੀਤਾ ਜਾਂਦਾ ਹੈ, ਕਾਰਜਕਾਰੀ ਆਦੇਸ਼ ਸਰਕਾਰ ਦੁਆਰਾ ਨੀਤੀਆਂ ਲਾਗੂ ਕਰਨ ਲਈ ਜਾਰੀ ਕੀਤਾ ਜਾਂਦਾ ਹੈ, ਜਿਵੇਂ ਸਪੀਕਰ ਸਾਹਿਬ ਹੁੰਦੇ ਨੇ, ਚੇਅਰਮੈਨ ਸਾਹਿਬ ਹੁੰਦੇ ਨੇ, ਉਹਨਾਂ ਦੇ ਆਦੇਸ਼ ਹੋ ਸਕਦੇ ਨੇ ਸੰਸਦ ਦੀ ਕਾਰਵਾਈ ਚਲਾਉਣ ਦੇ ਲਈ। ਤੇ ਇੱਕ ਨੋਟੀਫਿਕੇਸ਼ਨ ਜਿਹੜਾ ਸ਼ਬਦ ਹੈਗਾ, ਸਰਕਾਰ ਵੱਲੋਂ ਜਨਤਾ ਨੂੰ ਅਧਿਕਾਰਿਤ ਸੂਚਨਾ। ਇਹ ਨਵਾਂ ਕਾਨੂੰਨ ਲਾਗੂ ਕਰਨ ਜਾਂ ਪੁਰਾਣੇ ਕਾਨੂੰਨ ਦੇ ਵਿੱਚ ਤਬਦੀਲੀ ਕਰਨ ਜਾਂ ਫਿਰ ਨੀਤੀ ਐਲਾਨ ਕਰਨ ਦੇ ਲਈ ਹੁੰਦੀ ਹੈ ਜਿਹੜੀ ਇਹ ਸੂਚਨਾ ਹੁੰਦੀ ਹੈ, ਨੋਟੀਫਿਕੇਸ਼ਨ ਹੁੰਦੀ ਹੈ। ਫਾਰ ਐਗਜ਼ਾਮਪਲ, 2016 ਦੇ ਵਿੱਚ ਨੋਟਬੰਦੀ ਹੋਈ ਸੀਗੀ। 5-500 ਦੇ 100 ਜਿਹੜੇ ਨੋਟ ਸੀਗੇ, ਹਜ਼ਾਰ ਹਜ਼ਾਰ ਦੇ ਜਿਹੜੇ ਨੋਟ ਸੀਗੇ, ਉਹਨਾਂ ਨੂੰ ਰੱਦ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਸਰਕਾਰ ਨੇ ਜਾਰੀ ਕੀਤਾ। ਤੇ ਇੱਕ ਹੋਰ ਜਿਹੜਾ ਅਸੀਂ ਸ਼ਬਦ ਪੜ੍ਹਿਆ, Customary Law, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਰੀਤੀ ਰਿਵਾਜ ਦੇ ਨਾਲ ਸੰਬੰਧਿਤ ਕਾਨੂੰਨ ਵੀ ਕਹਿ ਸਕਦੇ ਹਾਂਗੇ। ਦੋਸਤੋ, ਲੋਕਾਂ ਦੁਆਰਾ ਲੰਮੇ ਸਮੇਂ ਤੋਂ ਮੰਨੇ ਜਾ ਰਹੇ ਜਿਹੜੇ ਰੀਤੀ ਰਿਵਾਜ ਹੁੰਦੇ ਨੇ, ਜਿਨ੍ਹਾਂ ਨੂੰ ਕਾਨੂੰਨੀ ਮਾਨਤਾ ਮਿਲ ਜਾਂਦੀ ਹੈਗੀ, ਬਹੁਤ ਪੁਰਾਣੇ ਹੁੰਦੇ ਨੇ, ਉਹ Customary Law ਕਹਾਉਂਦੇ ਨੇ, ਕਾਨੂੰਨ ਕਹਾਉਂਦੇ ਨੇ। ਸ਼ਰਤਾਂ ਇਹਦੇ ਵਿੱਚ ਇਹੀ ਨੇ ਕਿ ਜਿਹੜੇ ਇਹ ਰੀਤੀ ਰਿਵਾਜ ਨੇ ਬਹੁਤ ਪੁਰਾਣੇ ਹੋਣ ਤੇ ਲਗਾਤਾਰ ਚੱਲੇ ਆ ਰਹੇ ਹੋਣ, ਤਰਕ ਸੰਗਤ ਹੋਣੇ ਚਾਹੀਦੇ ਨੇ, ਸਪਸ਼ਟ ਹੋਣੇ ਚਾਹੀਦੇ ਨੇ, ਕਲੀਅਰ ਹੋਣੇ ਚਾਹੀਦੇ ਨੇ ਤੇ ਉਹ ਭਾਈਚਾਰੇ ਦੇ ਦੁਆਰਾ ਐਕਸੈਪਟਡ ਹੋਣੇ ਚਾਹੀਦੇ ਨੇ, ਸਵੀਕਾਰੇ ਹੋਏ ਹੋਣੇ ਚਾਹੀਦੇ ਨੇ। ਜਿਵੇਂ ਅਸੀਂ ਉਦਾਹਰਨ ਦੇ ਤੌਰ 'ਤੇ ਕਹਿ ਸਕਦੇ ਹਾਂ ਕਿ ਹਿੰਦੂ ਮੈਰਿਜ ਐਕਟ ਦੇ ਵਿੱਚ, ਜਿਹੜਾ ਹਿੰਦੂ ਵਿਆਹ ਐਕਟ ਹੈ, ਉਸ ਦੇ ਵਿੱਚ ਜਿਹੜੀਆਂ ਲੋਕਲ ਰਸਮਾਂ ਨੇ, ਸਥਾਨਕ ਰਸਮਾਂ ਨੇ, ਉਹਨਾਂ ਦੇ ਅਨੁਸਾਰ ਵਿਆਹ ਦੀ ਮਾਨਤਾ। ਤੇ ਅੰਤ ਦੇ ਵਿੱਚ ਦੋਸਤੋ, ਅਸੀਂ ਇਹੀ ਕਹਿ ਸਕਦੇ ਹਾਂ ਕਿ ਜਿਹੜੇ ਇਹ ਸ਼ਬਦ ਨੇ, ਜਿਵੇਂ ਅਸੀਂ ਬਿੱਲ, ਉਸ ਦਾ ਮਤਲਬ ਸਮਝੋ ਤੁਸੀਂ ਖਰੜਾ, ਐਕਟ ਦਾ ਮਤਲਬ ਤੁਸੀਂ ਮੰਨ ਲਓ ਪਾਸ ਹੋਇਆ ਕਾਨੂੰਨ, ਠੀਕ ਹੈ ਜੀ। ਤੇ ਕੋਡ ਨੂੰ ਅਸੀਂ ਕਹਿ ਸਕਦੇ ਹਾਂ ਪੂਰਾ ਵਿਸ਼ੇਸ਼ ਸੰਗ੍ਰਹਿ, ਆਰਡੀਨੈਂਸ ਨੂੰ ਅਸੀਂ ਸੰਖੇਪ ਦੇ ਵਿੱਚ ਕਹਿ ਦਈਏ ਕਿ ਐਮਰਜੈਂਸੀ ਕਾਨੂੰਨ, ਜਿਹੜਾ ਕਿ ਟੈਂਪਰੇਰੀ ਸਮੇਂ ਦੇ ਲਈ ਬਣਾਇਆ ਜਾਂਦਾ ਹੈ, ਜਾਰੀ ਕੀਤਾ ਜਾਂਦਾ ਹੈ। ਨਿਯਮ ਨੂੰ ਅਸੀਂ ਕਹਿ ਲਈਏ ਕਿ ਐਕਟ ਲਾਗੂ ਕਰਨ ਦੇ ਤਰੀਕੇ, ਆਦੇਸ਼ ਨੂੰ ਅਸੀਂ ਕਹਿ ਸਕਦੇ ਹਾਂ ਸਰਕਾਰੀ ਹਦਾਇਤ, ਹੁਕਮ, ਨੋਟੀਫਿਕੇਸ਼ਨ ਨੂੰ ਅਸੀਂ ਕਹਿ ਸਕਦੇ ਹਾਂ ਜਨਤਾ ਲਈ ਅਧਿਕਾਰਤ ਸੂਚਨਾ। ਜਿਹੜੇ ਅਸੀਂ ਰੀਤੀ ਰਿਵਾਜ ਦੇ ਨਾਲ ਸੰਬੰਧਿਤ ਕਾਨੂੰਨਾਂ ਦੀ ਗੱਲ ਕਰੀਏ, ਉਹ ਜਿਹੜੇ ਲੰਮੇ ਸਮੇਂ ਤੋਂ ਮੰਨੇ ਜਾ ਰਹੇ ਰੀਤੀ ਰਿਵਾਜ ਹੁੰਦੇ ਨੇ, ਜਿਨ੍ਹਾਂ ਨੂੰ ਕਾਨੂੰਨੀ ਮਾਨਤਾ ਮਿਲ ਜਾਵੇ। ਦੋਸਤੋ, ਕਾਨੂੰਨ ਸਿਰਫ ਕਾਗਜ਼ੀ ਨਹੀਂ ਹੁੰਦਾ, ਇਹ ਸਾਡੇ ਜੀਵਨ ਦਾ ਹਿੱਸਾ ਹੁੰਦਾ ਹੈ।